ਦੇਸ਼ ਵਿਦੇਸ਼ ਦੇ ਵਿੱਚ ਵਸਦੇ ਮੇਰੇ ਪੰਜਾਬੀ ਦੋਸਤਾਂ ਨੂੰ, ਮਿੱਤਰਾਂ ਨੂੰ, ਸਤਿਕਾਰਯੋਗ ਸ਼ਖਸੀਅਤਾਂ ਨੂੰ ਮੇਰੇ ਵੱਲੋਂ ਜਾਨੀ Dharma Haryau ਦੇ ਵੱਲੋਂ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਦੋਸਤੋ, ਜਿਸ ਤਰ੍ਹਾਂ ਪੰਜਾਬ ਖੇਡ ਮੇਲਿਆਂ ਦੀ ਧਰਤੀ, ਗੁਰੂਆਂ ਪੀਰਾਂ ਦੀ ਧਰਤੀ, ਅੱਜ ਕੱਲ੍ਹ ਪੰਜਾਬ ਦੀ ਧਰਤੀ ਤੇ ਕਬੱਡੀ ਕੱਪਾਂ ਦਾ ਜਿਹੜਾ ਪੂਰਾ ਦੌਰ ਚੱਲ ਰਿਹਾ ਹੈ, ਉਹਨਾਂ ਦੇ ਵਿੱਚੋਂ ਹੀ ਇੱਕ ਕਬੱਡੀ ਕੱਪ ਹੈ, ਮਾਲਵੇ ਦਾ ਵੱਡੀ ਵੱਡਾ ਕਬੱਡੀ ਕੱਪ ਕਹਿ ਲਈਏ, ਪੰਜਾਬ ਦਾ ਵੱਡਾ ਕਬੱਡੀ ਕੱਪ ਕਹਿ ਲਈਏ, ਤੇ ਦੁਨੀਆ ਦੇ ਵਿੱਚ ਜਿਹਦੀ ਚਰਚਾ ਹੁੰਦੀ ਹੈ ਉਹ ਹੈ ਦਿੜਬੇ ਦਾ Shaheed Bhachan Singh ਯਾਦਗਾਰੀ ਕਬੱਡੀ ਕੱਪ। ਸੋ ਉਸ ਦੇ ਮੁੱਖ ਪ੍ਰਬੰਧਕ ਮੇਰੇ ਨਾਲ ਨੇ ਅ, ਸ਼੍ਰੀ ਕਰਨ ਘੁਮਾਣ ਜੀ। ਹਾਂਜੀ ਬਾਈ ਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ ਅ, ਭਾਜੀ, ਕਿਸ ਤਰ੍ਹਾਂ ਚੱਲ ਰਹੀਆਂ ਨੇ ਆਪਣੇ Shaheed Bhachan Singh ਯਾਦਗਾਰੀ ਕਬੱਡੀ ਕੱਪ ਦੀਆਂ ਤਿਆਰੀਆਂ ਜੀ?
ਦੇਖੋ ਜੀ, ਪਹਿਲਾਂ ਤਾਂ ਸਭ ਤੋਂ ਪਹਿਲਾਂ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜੋ ਪੰਦਰਾਂ ਤੇ ਸੋਲਾਂ ਨੂੰ ਫਰਵਰੀ ਨੂੰ ਇਸ ਸਾਲ ਦਿੜਬੇ ਦਾ ਕਬੱਡੀ ਕੱਪ ਹੋ ਰਿਹਾ, ਜਿਸ ਵਿੱਚ ਪੰਦਰਾਂ ਤਰੀਕ ਨੂੰ ਪਹਿਲੇ ਦਿਨ ਲੜਕੀਆਂ ਦਾ ਸ਼ੋਅ ਮੈਚ ਨੇ, ਲੜਕੀਆਂ ਦਾ ਕਬੱਡੀ ਕੱਪ ਹੈ, ਜਿਹਦੇ ਵਿੱਚ ਫਸਟ ਪ੍ਰਾਈਜ਼ ਤੇ ਨਾਲ ਨਾਲ ਬੈਸਟ ਤੇ ਬੈਸਟ ਰੇਡਰ ਨੂੰ ਤੇ ਬੈਸਟ ਸਟਾਪਰ ਨੂੰ ਸਕੂਟਰੀਆਂ ਦੇ ਨਾਲ ਸਨਮਾਨਿਤ ਕੀਤਾ ਜਾਊਗਾ। ਇਸੇ ਤਰ੍ਹਾਂ ਹੀ ਲਾਸਟ ਦਿਨ ਨਾਰਥ ਕਬੱਡੀ ਫੈਡਰੇਸ਼ਨ ਦੀਆਂ ਜੋ ਅੱਠ ਟੀਮਾਂ ਨੇ, ਸਾਰੇ ਪਲੇਅਰ ਜਿਹਦੇ ਵਿੱਚ ਤਕਰੀਬਨ ਇਹ ਸਾਰੇ ਸਟਾਰ ਪਲੇਅਰ ਖੇਡ ਰਹੇ ਨੇ, ਉਹ ਅੱਠੇ ਟੀਮਾਂ ਇੱਥੇ ਭਾਗ ਲੈ ਰਹੀਆਂ ਨੇ। ਉਹਨਾਂ ਦੇ ਵਿੱਚ ਬੈਸਟ ਰੇਡਰ ਤੇ ਬੈਸਟ ਸਟਾਪਰ ਨੂੰ ਬੁਲਟ ਮੋਟਰਸਾਈਕਲ ਨਾਲ ਸਨਮਾਨਿਤ ਕੀਤਾ ਜਾਵੇਗਾ। ਹੋਰ ਵੀ ਲਾਸਟ ਦਿਨ Babbu Maan ਦਾ ਜੋ ਆਏ ਸਾਲ ਦੀ ਤਰ੍ਹਾਂ ਰੰਗਾ ਰੰਗ ਪ੍ਰੋਗਰਾਮ ਹੈ, ਉਸ ਤੋਂ ਬਾਅਦ ਮੈਚਾਂ ਤੋਂ ਬਾਅਦ Babbu Maan ਦਾ ਅਖਾੜਾ ਜਿਹੜਾ ਉਹ ਵੀ ਦਰਸ਼ਕਾਂ ਦੇ ਮਨੋਰੰਜਨ ਲਈ ਲਾਇਆ ਜਾਵੇਗਾ। ਤੇ ਬਾਕੀ ਸਾਰੇ ਸਹਿਯੋਗੀਆਂ ਦਾ ਤੇ ਮੇਰੇ ਐਨ ਆਰ I ਸਾਰੇ ਦੋਸਤਾਂ ਦਾ, ਸਾਡੇ ਸਾਰੇ ਪ੍ਰਧਾਨ ਜੀ ਖੜ੍ਹੇ ਨੇ, ਹੋਰ ਵੀ ਸਾਡੇ ਸਾਰੇ ਪ੍ਰਬੰਧਕਾਂ ਵੱਲੋਂ ਸਾਰਿਆਂ ਦਾ ਸਹਿਯੋਗ ਦੇਣ ਤੇ ਤੇ ਇੱਥੇ ਦਿੜਬੇ ਵਿੱਚ ਪਹੁੰਚਣ ਤੇ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ। Thank you.
ਜੀ। ਹਾਂਜੀ, ਅ, ਸਰਦਾਰ ਗੁਰਮੇਲ ਸਿੰਘ ਜੀ, ਅ, ਕੋਚ ਸਾਹਿਬ, ਅ, ਤੁਹਾਡਾ ਕੀ ਕਹਿਣਾ ਜੀ ਆਪਣੇ ਇਸ ਕਬੱਡੀ ਕੱਪ ਦੇ ਮਹਾਕੁੰਭ ਵਾਸਤੇ?
ਸਭ ਤੋਂ ਪਹਿਲਾਂ ਇਹ ਦਰਸ਼ਕਾਂ ਨੂੰ ਮੇਰੇ ਵੱਲੋਂ ਤੇ ਮੇਰੇ ਸਾਰੇ ਸਾਥੀਆਂ ਵੱਲੋਂ ਸਤਿ ਸ੍ਰੀ ਅਕਾਲ। ਤੇ ਇਸ ਕੱਪ ਦੀਆਂ ਹਰ ਸਾਲ ਇਸ ਵਾਰੀ ਅਸੀਂ ਕਬੱਡੀ ਕੱਪ ਹੈ ਜੋ ਛਿਆਲੀਵਾਂ ਤਿਆਰੀ ਚੱਲ ਰਹੀ ਹੈ ਉਹਦੀ, ਉਸ ਕੱਪ ਦੇ ਉੱਤੇ ਪੰਦਰਾਂ ਤੇ ਸੋਲਾਂ ਤਰੀਕ ਨੂੰ ਦੋ ਦਿਨ ਕਬੱਡੀ ਕੱਪ ਕਰਾਇਆ ਜਾਰੂ। ਤੇ ਇਸ ਕੱਪ ਦੇ ਉੱਤੇ ਹਰ ਸਾਲ ਕੋਈ ਨਾ ਕੋਈ ਨਵਾਂ ਰਿਕਾਰਡ ਬਣਦਾ, ਪਰ ਸਾਨੂੰ ਉਮੀਦ ਹੈ ਵੀ ਇਸ ਵਾਰੀ ਵੀ ਅਸੀਂ ਕੋਈ ਨਾ ਕੋਈ ਨਵਾਂ ਰਿਕਾਰਡ ਬਣਾਵਾਂਗੇ, ਚਾਹੇ ਉਹ ਕਿਸੇ ਰੇਡਰ ਦੇ ਜਾਂ ਸਟਾਪਰ ਤੇ ਕਿਸੇ ਨਾ ਕਿਸੇ ਦੇ ਉੱਤੇ ਵੀ ਜਾਂ ਪੈਸੇ ਲਾਉਣੇ ਜਾਂ ਕੁਝ ਵੀ ਆਉਣਾ, ਉਹਦੇ ਉੱਤੇ ਐਨ ਆਰ I ਵੀਰ ਪਹੁੰਚਣੇ ਸ਼ੁਰੂ ਹੋ ਗਏ, ਜੋ ਕਿ ਹਰ ਸਾਲ ਸਾਡੇ ਮੇਲੇ ਦੇ ਉੱਤੇ ਆਉਂਦੇ ਨੇ। ਇੰਦਰਜੀਤ ਤੁੱਗਾ ਬ੍ਰਦਰ, ਸੁੱਖਾ ਬਾਸੀ ਹੋਰੀ, ਧੀਰੇ ਹੋਰੀ, ਜੋ ਸਾਰੇ ਐਨ ਆਰ I ਵੀਰ ਨੇ ਜਿਹੜੇ ਸਾਡੇ ਨਾਲ ਤੀਹ ਪੈਂਤੀ ਜੁੜੇ ਹੋਏ ਨੇ, ਉਹ ਹਰ ਸਾਲ ਸਾਡੇ ਮੇਲੇ ਨੂੰ ਆਪਦਾ ਮੇਲਾ ਸਮਝਦੇ ਹੋਏ ਇੱਥੇ ਪਹੁੰਚਣਾ ਸ਼ੁਰੂ ਹੋ ਗਏ ਅਤੇ ਉਹਨਾਂ ਦੇ ਸਾਰਿਆਂ ਦੇ ਮੈਸੇਜ ਆ ਗਏ ਵੀ ਪੂਰੀ ਤਿਆਰੀ ਰੱਖੋ, ਅਸੀਂ ਇੱਥੇ ਮੇਲੇ 'ਤੇ ਹਰ ਹਾਲਤ 'ਚ ਤੁਹਾਡੇ ਕੋਲ ਪਹੁੰਚਣਾ ਹੈ। ਅਤੇ ਖਿਡਾਰੀਆਂ ਨੂੰ ਇਸ ਗੱਲ ਦੀ ਵਧਾਈ ਹੈ ਵੀ ਐਨ ਆਰ I ਵੀਰ ਜੋ ਕਿ ਟੀਮਾਂ ਨੂੰ ਇੱਥੋਂ ਲੈ ਕੇ ਵੀ ਜਾਂਦੇ ਨੇ ਵਿਦੇਸ਼ਾਂ ਦੇ ਵਿੱਚ, ਉਹ ਉਹਨਾਂ ਦੀ ਬਦੌਲਤ ਹੀ ਅੱਜ ਇਹ ਕਬੱਡੀ ਕੱਪ ਨੇ ਜਿਹੜੇ ਉੱਪਰ ਚੱਕੇ ਜਾ ਰਹੇ ਨੇ। ਅਸੀਂ ਉਹਨਾਂ ਵਾਸਤੇ ਵੀ ਦਿਲੋਂ ਕਾਮਨਾ ਕਰਦੇ ਹਾਂ ਵੀ ਉਹ ਤਰੱਕੀਆਂ ਕਰਨ। Thank you.
ਜੀ, ਧੰਨਵਾਦ ਜੀ। ਸੋ ਦੋਸਤੋ, ਖਿੱਚ ਲਓ ਤਿਆਰੀਆਂ, ਆ ਰਹੀ ਹੈ ਪੰਦਰਾਂ ਤੇ ਸੋਲਾਂ ਫਰਵਰੀ, ਜਿੱਥੇ ਦਿਨੇ ਆਪਾਂ ਵੇਖਣੀਆਂ ਨੇ ਨਾਰਥ ਇੰਡੀਆ ਕਬੱਡੀ ਫੈਡਰੇਸ਼ਨ ਦੀਆਂ ਅੱਠ ਟੀਮਾਂ ਦੇ ਭੇੜ, ਨੌਜਵਾਨਾਂ ਦੇ ਜੁੱਸੇ ਵੇਖਣਯੋਗ ਤੇ ਕਿਹਦੀ ਰੇਡ ਤੇ ਕਿੰਨੇ ਪੈਸੇ ਲੱਗਦੇ ਨੇ ਤੇ ਕੌਣ ਕਿੰਨੇ ਦਾ ਜੱਫਾ ਲਾਉਂਦਾ ਹੈ। ਜਿੱਥੇ ਇਹ ਵੇਖਣ ਯੋਗ ਹੋਵੇਗਾ, ਉੱਥੇ ਸ਼ਾਮ ਨੂੰ ਬਿੱਲੋ ਜੱਟ ਨੇ ਟਰਾਲਾ ਪਾਉਣਾ ਏ, ਡਾਲੇ ਤੇ ਗੋਤ ਲਿਖਾਉਣਾ ਏ, ਜਾਂ ਫਿਰ ਗੱਲ ਕਰੇਗਾ ਇੱਕੀਵੀਂ ਸਦੀ ਹੈ ਯੁੱਗ ਵਿਗਿਆਨ ਦਾ, ਸਾਧਾਂ ਦੀਆਂ ਚੌਂਕੀਆਂ ਨਹੀਂ ਭਰ ਹੋਣੀਆਂ। ਇਹ ਗੱਲਾਂ ਕਰਨ ਵਾਲਾ ਪੰਜਾਬ ਦਾ ਫਨਕਾਰ Babbu Maan ਵੀ ਵਿਸ਼ੇਸ਼ ਤੌਰ ਤੇ ਪੁੱਜੇਗਾ। ਜੀ ਹਾਂ ਦੋਸਤੋ, ਖਿੱਚ ਲਓ ਤਿਆਰੀ, ਪੰਦਰਾਂ ਤੇ ਸੋਲਾਂ ਫਰਵਰੀ Shaheed Bhachan Singh ਯਾਦਗਾਰੀ ਕਬੱਡੀ ਕੱਪ ਦਿੜਬੇ ਦੀ।